ਇਹ ਕੁੜੀ ਦੇ ਜੀ ਹਨਾ, ਕੁੜੀ ਗਈ ਤੀ ਮੰਦਰ, ਮੁੰਡੇ ਨੇ ਹੱਥ ਫੜ ਕੇ ਨਾ ਉਹਦੇ ਚਾਕੂ ਮਾਰ ਦਿੱਤੇ ਵੀ ਹਨਾ, ਐਵੇਂ ਐਵੇਂ ਕਰਕੇ ਚਲੋ, ਅਸੀਂ ਮੰਨੇ ਨਹੀਂ ਜੀ। ਫਿਰ ਮੈਨੂੰ ਕਹਿ ਰਿਹਾ, ਕਹਿੰਦਾ ਮੈਂ ਤਾਂ ਤੇਰੀ ਹੋਈ ਕੁੜੀ ਨੂੰ ਵਿਆਹ ਕੇ ਲੈ ਕੇ ਜਾਵਾਂਗਾ। ਮਨਜੀਤ ਕੌਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ ਮਨਜੀਤ ਜੀ?
ਮੈਂ ਤਾਂ ਉਰੇ ਤੇ ਹੀ ਰਹਿਣੇ ਵਾਲੀ ਹਾਂ ਜੀ, ਸਨੌਰੀ ਤੇ ਹੀ ਰਹਿੰਦੇ ਹਾਂ ਅਸੀਂ।
ਇਹ ਮਾਮਲਾ ਕੀ ਹੋਇਆ ਤੁਹਾਡੀ ਬੇਟੀਆਂ ਨਾਲ?
ਇਹ ਕੁੜੀ ਦੇ ਜੀ ਹਨਾ, ਕੁੜੀ ਗਈ ਤੀ ਮੰਦਰ, ਮੰਦਰ ਤੋਂ ਆ ਕੇ ਵਾਪਸ ਹੋ ਲਈ ਸੀਗੀ ਤੇ ਮੰਦਰ ਤੋਂ ਹਨਾ ਇਹ ਕਿਸੇ ਦੇ ਦਰਵਾਜ਼ੇ ਤੱਕ ਪਹੁੰਚੀ ਸੀ, ਮੁੰਡੇ ਨੇ ਹੱਥ ਫੜ ਕੇ ਨਾ ਉਹਦੇ ਚਾਕੂ ਮਾਰ ਦਿੱਤੇ।
ਪਹਿਲਾਂ ਵੀ ਕਦੀ ਛੇੜਖਾਨੀ ਹੋਈ ਸੀ ਤੁਹਾਡੀ ਬੇਟੀ ਨਾਲ ਇਹ ਮੁੰਡੇ ਵੱਲੋਂ?
ਹਾਂਜੀ, ਪਹਿਲਾਂ ਵੀ ਇਹਨੂੰ ਕਹਿੰਦਾ ਰਿਹਾ, ਮੈਨੂੰ ਪਹਿਲਾਂ ਧਮਕੀ ਮਿਲੀ ਸੀ ਜੀ। ਉਹ ਕਹਿ ਰਹੇ ਨੇ ਕਿ ਹਨਾ ਐਵੇਂ ਐਵੇਂ ਕਰਕੇ ਚਲੋ, ਅਸੀਂ ਮੰਨੇ ਨਹੀਂ ਜੀ। ਫਿਰ ਮੈਨੂੰ ਕਹਿ ਰਿਹਾ, ਕਹਿੰਦਾ ਮੈਂ ਤਾਂ ਤੇਰੀ ਹੋਈ ਕੁੜੀ ਨੂੰ ਵਿਆਹ ਕੇ ਲੈ ਕੇ ਜਾਵਾਂਗਾ।
ਕੁੜੀ ਦੀ ਉਮਰ ਕਿੰਨੀ ਹੈ?
ਉਮਰ ਘੱਟ ਹੀ ਆ ਜੀ ਉਹਦੀ।
ਕਿੰਨੀ ਹੈ?
16 ਕੁ, ਮੈਨੂੰ ਲੱਗਦੀ ਆ 16 ਕੁ ਸਾਲ ਦੀ ਹੋਏਗੀ।
ਤੇ ਹੁਣ ਉਹਨੇ ਕੱਲ ਕਿੰਨੇ ਵਜੇ ਦੀ ਘਟਨਾ ਹੋਈ ਹੈ ਵਾਲੀ ਰਾਤ ਨੂੰ?
ਰਾਤ ਨੂੰ ਇਹ ਹੋਈ ਆ 7 ਵਜੇ ਹੋਈ ਆ ਜੀ।
ਤੇ ਦੂਜੀ ਕੁੜੀ ਨਾਲ ਕੀ ਹੋਇਆ?
ਦੂਜੀ ਕੁੜੀ ਤਾਂ ਅਟੈਕ ਹੋ ਕੇ ਮਰੀ ਹੈ ਜੀ।
ਉਹਨਾਂ ਦੀ ਮੌਤ ਕਦੋਂ ਹੋਈ ਹੈ?
ਉਹਨਾਂ ਦੀ ਸਵੇਰੇ ਹੋਈ ਹੈ ਜੀ।
ਉਹਨਾਂ ਦੀ ਉਮਰ ਵਗੈਰਾ?
9 ਵਜੇ। ਉਮਰ 6 ਸਾਲ ਹੈ ਜੀ।
ਤੁਹਾਨੂੰ ਕਿੰਨਾ ਇਤਲਾ ਮਿਲੀ ਕਿ ਮੁੰਡੇ ਵੱਲੋਂ ਚਾਕੂ ਮਾਰ ਦਿੱਤਾ ਗਿਆ ਕੁੜੀ ਨੂੰ?
ਮੈਂ ਤਾਂ ਜੀ ਰੋਟੀ ਬਣਾ ਰਹੀ ਸੀਗੀ, ਰੋਟੀ ਬਣਾਉਂਦੀ ਬਣਾਉਂਦੀ ਮੈਂ ਬਾਹਰ ਨੂੰ ਨਿਕਲ ਗਈ ਤੇ ਕੁੜੀਆਂ ਦਾ ਖੱਪ ਪੈ ਰਿਹਾ ਸੀ। ਮੈਂ ਕਿਹਾ ਦੇਖਾਂ ਤਾਂ ਕੀ ਹੋਇਆ ਵੀ ਕੁੜੀਆਂ ਇੰਨਾ ਗਾਹ ਪਾ ਰਹੀਆਂ ਨੇ, ਤੇ ਮੈਨੇ ਦੇਖਿਆ ਜਾ ਕੇ ਤੇ ਕੁੜੀ ਦੇ ਬੜੀ ਦੇ ਚਾਕੂ ਲੱਗਾ ਹੋਇਆ। ਮੈਨੂੰ ਤੇ ਐਂ ਤੀ ਵੀ ਚੱਲ ਛੋਟੀ ਦੇ ਲੱਗ ਗਿਆ ਹੋਣਾ, ਵੀ ਅਸੀਂ ਚੱਕ ਕੇ ਫਟਾਫਟ ਲੈ ਕੇ ਜਾਏਂਗੇ। ਸਾਰੇ ਰਸਤੇ ਬੋਲਦੀ ਗਈ ਆ ਤੇ ਉੱਥੇ ਜਾ ਕੇ ਦਮ ਤੋੜ ਗਈ ਆ।
ਇਹ ਪਹਿਲਾਂ ਤੁਸੀਂ ਜਦੋਂ ਜਿੱਦਾਂ ਕਹਿ ਰਹੇ ਹੋ ਕਿ ਪਹਿਲਾਂ ਵੀ ਮੁੰਡਾ ਛੇੜਖਾਨੀ ਕਰਦਾ ਸੀ, ਕੰਪਲੇਨ ਵਗੈਰਾ ਤੁਸੀਂ ਸ਼ਿਕਾਇਤ ਨਹੀਂ ਦਰਜ ਕਰਾਈ?
ਕਰਾਈ ਹੋਈ ਸੀ ਜੀ।
ਸੁਣਵਾਈ ਨਹੀਂ ਹੋਈ ਉਹਦੀ?
ਜਦੋਂ ਤਾਂ ਜੀ ਸਾਰਾ ਕੁਛ ਨਾਰਮਲ ਹੀ ਹੋ ਗਿਆ ਸੀ।
ਕਿਹੜੇ ਥਾਣੇ ਪਰ ਕੰਪਲੇਨ ਲਿਖਾਈ?
ਆਪਣੇ ਕੋਤਵਾਲੀ ਹੈ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕੁੜੀ ਨੂੰ ਸਾਂਭ ਲੈਣਾ ਜੀ।
ਹੁਣ ਦੋਨਾਂ ਦੀ ਮੌਤ ਹੋ ਗਈ ਹੈ?
ਕੁੜੀ ਦਾ ਦੋਨੇ ਕੁੜੀਆਂ ਦੀ ਮੌਤ ਹੋ ਗਈ ਹੈ ਜੀ।
ਤੇ ਔਰ ਕਿੰਨੇ ਬੱਚੇ ਹੈ ਤੁਹਾਡੇ?
ਮੇਰੇ ਕੋਲ ਦੋ ਬੱਚੇ ਹੋਰ ਹੈ।
ਹੁਣ ਕੁੜੀਆਂ ਕੁੜੀਆਂ ਕੀ ਕੀ ਹੈ?
ਇੱਕ ਕੁੜੀ ਹੈ, ਇੱਕ ਮੁੰਡਾ ਹੈ।
ਮੇਰਾ ਨਾਮ ਪੰਕਜ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਸਨੌਰੀ ਅੱਡੇ ਜੀ।
ਇਹ ਵਾਕਿਆ ਕੀ ਹੋਇਆ ਤੁਹਾਡੀਆਂ ਬੇਟੀਆਂ ਨਾਲ?
बेटी दुकान में गए सामान लेने वास्ते, सामान लेकर वापस आ रहे थे, दो मुंडे हैं मोटरसाइकिल लेकर, बस ਕੁੜੀ ਨੂੰ ਫੜ ਕੇ ਜ਼ਬਰਦਸਤੀ ਖਿੱਚ ਕੇ ਲੈ ਕੇ ਜਾ ਰਹੇ ਥੇ। ਕੁੜੀ ਨਾ ਨੁੱਕਰ ਕਰੇ, ਚਾਕੂ ਮਾਰ ਕੇ ਭੱਜ ਗਿਆ।
ਕਿੰਨੇ ਸਾਲ ਦੀ ਉਮਰ ਹੈ ਕੁੜੀ ਦੀ ਤੇ ਕੀ ਨਾਮ ਹੈ?
ਕੁੜੀ ਕੁੜੀ ਕੋ ਉਮਰ, ਕੁੜੀ ਕੇ ਨਾਮ ਸਲਮਾ, ਤਾਂ ਉਮਰ ਹੈਗਾ 15 ਸਾਲ।
ਤੇ ਦੂਜੀ ਜੀ ਜਿਹੜੀ ਮੌਤ ਹੋਈ, ਉਹਨਾਂ ਦਾ ਕਾਰਨ ਕੀ ਮੰਨਦੇ ਹੋ?
ਉਹਨਾਂ ਕਾਰਨ ਤਿੰਨੇ ਕੁੜੀ ਨਾਲੇ ਥੇ, ਇਹ ਚਾਕੂ ਮਾਰੇ, ਇਸ ਕਰਕੇ ਉਹਨੂੰ ਬਰਦਾਸ਼ਤ ਨਹੀਂ ਹੋਏ, ਉਹਨੂੰ ਅਟੈਕ ਆ ਗਿਆ ਜੀ।
ਸਦਮੇ ਨਾਲ ਮੌਤ ਹੋ ਗਈ ਹੈ।
ਹਾਂਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਆਪਾਂ ਕਾਰਵਾਈ ਜੋ ਉਹਨੂੰ ਫੁੱਲ ਸਜ਼ਾ ਹੋਣਾ ਚਾਹੀਦੀ ਹੈ ਉਹਨੂੰ।
ਪੁਲਿਸ ਨੂੰ ਕੰਪਲੇਨ ਵਗੈਰਾ ਦਿੱਤੀ ਕਿ ਪੁਲਿਸ ਆਈ ਹੈ?
ਹਲੇ ਆ ਰਹੀ है पुलिस, कंप्लेन करे हुए हैं, पुलिस वाला आ रहे हैं वो करे।
ਬੜੀ ਭੈੜੀ ਹੈ ਜੀ। ਕੁਛ ਨਹੀਂ ਹੋ ਰਿਹਾ, ਨਾ ਕਿਸੇ ਨੂੰ ਫੜਦੇ ਨੇ, ਨਾ ਕਿਸੇ ਨੂੰ ਕੁਛ ਕਰਦੇ ਨੇ। ਆਹ ਦੇਖੋ ਵਿਚਾਰਿਆਂ ਦੀ 15 ਸਾਲ ਦੀ ਕੁੜੀ ਔਰ 6 ਸਾਲਾਂ ਦੀ ਕੁੜੀ ਸੈਰ ਕਰ ਰਹੇ ਸੀ 7 ਵਜੇ ਸ਼ਾਮ। ਮੁੰਡਾ ਆਇਆ, ਵੱਡੀ ਵਾਲੀ ਨੂੰ ਚਾਕੂ ਮਾਰ ਗਿਆ ਔਰ ਉੱਥੇ ਹੀ ਉਹਦੀ ਡੈਥ 9 ਵਜੇ ਹੋ ਗਈ ਔਰ ਛੋਟੀ ਵਾਲੀ ਨੂੰ ਇੰਨਾ ਸਦਮਾ ਲੱਗਿਆ ਕਿ ਉਹਦੀ ਡੈਥ ਅੱਜ ਸਵੇਰੇ ਹੋ ਗਈ। ਇਹ ਕੀ ਤਰੀਕਾ ਹੈ ਦੱਸੋ? ਉੱਥੇ ਹਰ ਸਾਰੇ ਏਰੀਆ ਜਿੱਥੇ ਰਹਿੰਦੇ ਨੇ, ਸਭ ਕੁਛ ਹਰ ਰੋਜ਼ ਕੁਛ ਨਾ ਕੁਛ ਹੋਈ ਜਾ ਰਿਹਾ। ਮੁੰਡਾ ਭੱਜ ਗਿਆ, ਬਾਪ ਨੂੰ ਫੜਿਆ, ਜੋ ਮੈਨੂੰ ਪਤਾ ਲੱਗਿਆ। ਤੇ ਇਹ ਬਿਲਕੁਲ ਗਲਤ ਕੰਮ ਹੈ। ਇਹ ਲਾਅ ਐਂਡ ਆਰਡਰ ਦਾ ਤਾਂ ਦੇਖੋ, ਤੁਹਾਨੂੰ ਪਤਾ ਹੈ ਕਿਹੜੇ ਏਰੀਆ 'ਚ ਕ੍ਰਾਈਮ ਜ਼ਿਆਦਾ ਹੁੰਦਾ ਹੈ ਪਟਿਆਲੇ ਵਿੱਚ। ਸਾਰਾ ਉਹ ਜਿਹੜਾ ਏਰੀਆ ਹੈਗਾ, ਉੱਥੇ ਹਰ ਰੋਜ਼ ਚੋਰੀਆਂ ਹੋ ਰਹੀਆਂ ਨੇ, ਲੁੱਟ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ ਹੈਗਾ। ਹੁਣ ਚਾਕੂਆਂ ਤੇ ਵੀ ਆ ਗਏ 7 ਵਜੇ ਸ਼ਾਮ ਨੂੰ, ਦੱਸੋ ਮੈਨੂੰ ਗੱਲ। ਇਹਨਾਂ ਦੀ ਤਾਂ ਜ਼ਿੰਦਗੀ ਬਰਬਾਦ ਹੋ ਗਈ ਨਾ, ਬੱਚੀਆਂ ਗਈਆਂ ਦੋਨੋਂ। ਇਹ ਕੀ ਗੱਲ ਹੁੰਦੀ ਹੈ ਦੱਸੋ? ਥੋੜੀ ਇੰਨੀ ਵਾਰੀ ਕਦੀ ਕਹਿੰਦੇ ਅਸੀਂ ਲਾਅ ਐਂਡ ਆਰਡਰ ਲਈ ਹੁਣ ਕਿੰਨੀਆਂ ਵੱਡੀਆਂ ਵੱਡੀਆਂ ਗੱਡੀਆਂ ਖਰੀਦੀਆਂ ਨੇ, ਉਹ ਜਿਹੜੀ ਟਾਸਕ ਫੋਰਸ ਬਣਾਈ ਹੈ, ਇੱਕ ਇੱਕ ਗੱਡੀ ਮੇਰੇ ਖਿਆਲ ਉਹ ਜਿਹੜੀ ਹਾਈਲੈਕਸ ਹੈ ਜਿਹੜੀ 30 ਲੱਖ ਦੀ ਹੈ, 30 ਲੱਖ ਦੀ ਜਾਂ ਕੁਛ ਇਸ ਤਰ੍ਹਾਂ, 30 ਲੱਖ ਦੀ, 40 ਲੱਖ ਦੀ। ਉਹਨਾਂ ਦਾ ਫਾਇਦਾ ਕਿਆ ਹੈ ਜੇ ਅਸੀਂ ਆਪਣੇ ਲੋਕਾਂ ਨੂੰ ਨਹੀਂ ਸੰਭਾਲ ਸਕਦੇ?
ਪਰਿਵਾਰ ਨਾਲ ਮਿਲਿਓ, ਕੀ ਕਹਿਣਾ?
ਆਹ ਮਾਂ ਹੈ ਬੱਚਿਆਂ ਦੀ, ਉਹਨਾਂ ਦੇ ਫਾਦਰ ਹੈ, ਇੱਥੇ ਮੋਚਰੀ 'ਚ ਪਏ ਨੇ।
ਠੀਕ ਹੈ।
ਹਾਲ ਦੇਖੋ ਕੀ ਹੋ ਰਿਹਾ ਹੈਗਾ।
ਕੱਲ ਰਾਤ ਲਗਭਗ 7-8 ਵਜੇ ਥਾਣਾ ਕੋਤਵਾਲੀ ਵਿੱਚ ਇੱਕ ਇੰਟੀਮੇਸ਼ਨ ਆਈ ਸੀਗੀ ਕਿ ਸਲਮਾ, ਡਾਟਰ ਆਫ ਪੰਕਜ, ਧੀਰ ਸਿੰਘ ਕਾਲੋਨੀ ਦੀ ਰਹਿਣੇ ਵਾਲੀ ਸੀਗੀ, ਕਿਸੇ ਅਰੁਣ ਕੁਮਾਰ ਬੰਦੇ ਨੇ ਉਹਦੇ ਉੱਤੇ ਕਿਸੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਇੰਜਰਡ ਕੀਤਾ ਹੈ। ਬਾਅਦ 'ਚ ਸਾਨੂੰ ਇੰਟੀਮੇਸ਼ਨ ਮਿਲੀ ਕਿ ਹਸਪੀਟਲ 'ਚ ਕੁੜੀ ਦੀ ਮੌਤ ਹੋ ਗਈ। ਜਦੋਂ ਇਹਦੇ ਵਿੱਚ ਨਾ ਪਰਚਾ ਨੰਬਰ 44 44 ਅੰਡਰ ਸੈਕਸ਼ਨ 302 ਦਰਜ ਕਰਕੇ ਪੜਤਾਲ ਕੀਤੀ ਗਈ ਤਾਂ ਇਨੀਸ਼ੀਅਲ ਪੜਤਾਲ ਤੋਂ ਸਾਹਮਣੇ ਇਹ ਆਇਆ ਕਿ ਸਲਮਾ, ਜਿਹਦੀ ਉਮਰ 15-16 ਸਾਲ ਦੀ ਹੈ, ਉਹਦੀ ਅਰੁਣ ਕੁਮਾਰ ਨਾਲ ਦੋਸਤੀ ਸੀਗੀ। ਬਾਅਦ 'ਚ ਉਹਨਾਂ ਦੇ ਵਿੱਚ ਕੁਝ ਤਕਰਾਰ ਹੋ ਗਿਆ ਔਰ ਕੱਲ ਸ਼ਾਮੀ ਜਦੋਂ ਉਹ ਆਪਣੇ ਘਰ ਦੇ ਨੇੜੇ ਗਲੀ ਵਿੱਚ ਜਾ ਰਹੀ ਸੀਗੀ ਤਾਂ ਉੱਥੇ ਅਰੁਣ ਤੇ ਸਲਮਾ ਦੇ ਵਿਚਕਾਰ ਬੋਲ ਬੁਲਾਰਾ ਹੋ ਗਿਆ, ਉੱਥੇ ਝਗੜਾ ਸਾ ਹੋ ਗਿਆ ਔਰ ਅਰੁਣ ਨੇ ਕੁਝ ਤੇਜ਼ਧਾਰ ਹਥਿਆਰ ਨਾਲ ਸਲਮਾ ਦੇ ਉੱਤੇ ਹਮਲਾ ਕਰਤਾ, ਜਿਸ ਕਰਕੇ ਉਸਦੀ ਮੌਤ ਹੋ ਗਈ। ਇਹ ਕਾਫੀ ਮੰਦਭਾਗੀ ਘਟਨਾ ਸੀਗੀ। ਔਰ ਅੱਜ ਮਾਰਨਿੰਗ ਸਾਨੂੰ ਇੱਕ ਇੰਟੀਮੇਸ਼ਨ ਔਰ ਮਿਲੀ ਹੈ ਕਿ ਸਲਮਾ ਦੀ ਛੋਟੀ ਸਿਸਟਰ ਹੁਸਨਪ੍ਰੀਤ, ਜਿਸ ਦੀ ਉਮਰ ਲਗਭਗ 7-8 ਸਾਲ ਹੈ, ਉਸ ਦੀ ਵੀ ਸਦਮੇ ਕਰਕੇ ਮੌਤ ਹੋ ਗਈ ਹੈ।
तो देखो जी, पुलिस पर्चा दर्ज कर चुकी है, ਬਾਈ ਨੇਮ ਪਰਚਾ ਦਰਜ हुआ है ਅੰਡਰ ਸੈਕਸ਼ਨ 302 ਔਰ ਵੱਖ ਵੱਖ ਟੀਮਾਂ ਪੁਲਿਸ ਦੀ ਮਲਟੀਪਲ ਥਾਂ ਤੇ ਰੇਡ ਕਰ ਰਹੀ ਹੈ। ਅਸੀਂ ਕੌਨਫੀਡੈਂਟ ਹੈ ਕਿ ਜਲਦ ਤੋਂ ਜਲਦ ਅਕਿਊਜ਼ ਨੂੰ ਅਰੈਸਟ ਕੀਤਾ ਜਾਵੇਗਾ।
ਇਹਦੇ 'ਚ ਗ੍ਰਿਫਤਾਰੀ ਹੋਈ ਹੈ ਸਰ?
ਨਹੀਂ ਜੀ, ਰੇਡ ਕਰ ਰਹੇ ਅਸੀਂ।
ਜਿਹੜੀ ਦੂਸਰੀ ਭੈਣ ਸਦਮੇ ਨਾਲ ਗੁਜ਼ਰੀ ਹੈਗੀ, ਉਸ ਨੂੰ ਲੈ ਕੇ ਪੁਲਿਸ ਕੀ ਮਾਮਲਾ ਦਰਜ ਕਰੇਗੀ ਕੋਈ?
ਇਹ ਅਟੈਕ ਇੱਕ ਹੈ ਕਿ ਮਲਟੀਪਲ ਵਾਰ ਹੋਏ ਨੇ?
ਅਸੀਂ ਵੈਰੀਫਾਈ ਕਰਾਂਗੇ, ਜਿਹੜਾ ਸੈਕਸ਼ਨ ਦੇ ਤਹਿਤ ਜੋ ਮਾਮਲਾ ਬਣਦਾ ਸੀ ਦਰਜ ਕਰਾਂਗੇ, ਲੀਗਲ ਕਾਨੂੰਨੀ ਕਾਰਵਾਈ ਹੋਏਗੀ ਇਹਦੇ ਵਿੱਚ।
ਜਿਹੜਾ ਤੇਜ਼ਧਾਰ ਹਥਿਆਰ ਨਾਲ ਵਾਰ ਹੋਇਆ, ਮਲਟੀਪਲ ਵਾਰ ਨੇ ਕਿ ਇੱਕ ਅੱਧਾ ਵਾਰ ਹੈ?
ਹਾਂਜੀ, ਪੋਸਟਮਾਰਟਮ ਹੋਣਾ ਹੈ, ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ ਹੈ। ਸੰਜੇ ਕਾਲੋਨੀ ਦਾ ਰਹਿਣੇ ਵਾਲਾ, ਪਟਿਆਲੇ ਦਾ ਹੀ ਰਹਿਣੇ ਵਾਲਾ ਹੈ।
ਕੀ ਕੰਮ ਕੀ ਕਰਦਾ ਸੀ ਅਰੁਣ ਕੁਮਾਰ ਬਾਰੇ ਕੋਈ ਜਾਣਕਾਰੀ ਮਿਲੀ ਜੀ?
ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ, ਔਰ ਵੀ ਰੇਡ ਹੋ ਰਹੇ ਹੈ, ਉਹਨਾਂ ਦੇ ਜੋ ਨੋਨ ਬੰਦੇ ਹੈ ਉਹਨਾਂ ਨੂੰ ਵੀ ਪੁੱਛਗਿੱਛ ਜਾਰੀ ਹੈ।
ਤੇ ਲੜਕੀ ਦਾ ਪਰਿਵਾਰ ਦੀ ਗੱਲ ਕਰੀਏ, ਇਹਨਾਂ ਦਾ ਪਰਿਵਾਰ ਕਿੱਦਾਂ ਦਾ, ਬੈਕਐਂਡ ਕੀ ਹੈ ਇਹਨਾਂ ਦਾ?
ਦੇਖੋ, ਮਿਡਲ ਕਲਾਸ ਫੈਮਿਲੀ ਹੈ ਤੇ ਇਸ ਕਰਕੇ ਜੋ ਮਤਲਬ ਪਰਿਵਾਰ ਦਾ ਨੁਕਸਾਨ ਕਾਫੀ ਵੱਡਾ ਨੁਕਸਾਨ ਹੋਇਆ ਹੈ। ਪਹਿਲੇ ਤਾਂ ਵੱਡੀ ਕੁੜੀ, ਫਿਰ ਛੋਟੀ ਕੁੜੀ, ਤੇ ਪਰਿਵਾਰ ਸਦਮੇ 'ਚ ਹੈ। ਇਸ ਕਰਕੇ ਪੂਰੀ ਪੁਲਿਸ ਦੀ ਪੂਰੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਜਸਟਿਸ ਮਿਲੇ, ਇਨਸਾਫ ਮਿਲੇ।